ਕੋਈ ਮਾਂ ਆਪਣੀ ਧੀ ਦੇ ਨਾਲ ਇੰਜ ਕਿਵੇਂ ਕਰ ਸਕਦੀ ਹੈ? ਸੋਚ ਕੇ ਵੀ ਦੁੱਖ ਮਹਿਸੂਸ ਹੁੰਦਾ ਹੈ ਕਿ ਇੱਕ ਮਾਂ ਆਪਣੀ ਧੀ ਨੂੰ ਆਸ਼ਿਕ ਦੇ ਹਵਾਲੇ ਕਰਕੇ, ਉਸ ਨੂੰ ਘਰ ਦੇ ਅੰਦਰ ਬੰਦ ਕਰਕੇ ਘਰ ਤੋਂ ਬਾਹਰ ਚਲੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਇੰਤਜ਼ਾਰ ਕਰਦੀ ਹੈ ਕਿ ਕਦੋਂ ਉਸ ਦੀ ਧੀ ਮਰ ਜਾਵੇ। ਘਰ ਦੀਆਂ ਚਾਬੀਆਂ ਲੈਣ ਤੋਂ ਬਾਅਦ ਮਾਂ ਨੇ ਆਪਣੇ ਆਸ਼ਿਕ ਨੂੰ ਘਰ ਦੇ ਅੰਦਰ ਬੰਦ ਕੀਤਾ ਅਤੇ ਲੌਕ ਲਾ ਕੇ ਬਾਹਰ ਚਲੀ ਗਈ। ਇਸ ਤੋਂ ਬਾਅਦ ਉਹ ਆਪਣੀ ਧੀ ਦੇ ਆਉਣ ਦਾ ਇੰਤਜ਼ਾਰ ਕਰਦੀ ਹੈ। ਜਿਵੇਂ ਹੀ ਉਹ ਧੀ ਘਰ ਦੇ ਅੰਦਰ ਜਾਂਦੀ ਹੈ ਤਾਂ ਉਸ ਦਾ ਆਸ਼ਿਕ ਪਹਿਲਾਂ ਅੱਖਾਂ ਦੇ ਵਿੱਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਬਾਅਦ ਦੇ ਵਿੱਚ ਉਸ ਦੇ ਸਿਰ ਦੇ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੰਦਾ ਹੈ। ਇੰਨਾ ਹੀ ਨਹੀਂ, ਉਸ ਮਗਰੋਂ ਉਸ ਕੁੜੀ ਦਾ ਚਿਹਰਾ ਤੱਕ ਵਿਗਾੜ ਦਿੱਤਾ ਗਿਆ। ਕਿੰਨੀਆਂ ਹੀ ਚੀਕਾਂ ਮਾਰੀਆਂ ਉਸਨੇ, ਕਿੰਨਾ ਹੀ ਰੌਲਾ ਪਾਇਆ, ਪਰ ਉਹ ਬਚ ਨਹੀਂ ਪਾਈ। ਪਰਦੇ ਸਾਰੇ ਅੱਗੇ ਕਰ ਦਿੱਤੇ ਗਏ, ਘਰ ਨੂੰ ਬੰਦ ਕਰ ਦਿੱਤਾ ਗਿਆ ਅਤੇ ਅੰਦਰ ਇਸ ਮਾਂ ਦੇ ਆਸ਼ਿਕ ਦੇ ਵੱਲੋਂ, ਜਿਸ ਦੀ ਉਮਰ 30 ਸਾਲ ਦੀ ਸੀ ਅਤੇ ਇਹ ਮਾਂ ਜਿਸ ਦੀ ਉਮਰ 62 ਸਾਲ ਦੀ ਸੀ, ਇਹਨਾਂ ਦੋਹਾਂ ਦੇ ਵੱਲੋਂ ਮਿਲ ਕੇ ਆਪਣੀ 25-26 ਸਾਲ ਦੀ ਧੀ ਦੀ ਜਾਨ ਲੈ ਲਈ ਗਈ। ਇਹ ਮਾੜੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਇਹ ਮਾਂ ਗੁਆਂਢੀਆਂ ਦੇ ਘਰ ਜਾ ਕੇ ਬੈਠ ਗਈ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉੱਥੇ ਬੈਠੀ ਚਾਹ ਪੀਂਦੀ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਧੀ ਖਤਮ ਹੋ ਚੁੱਕੀ ਹੈ। ਇਹਨੇ ਤਾਂ ਅੰਦਰੋਂ ਸੁੱਖ ਦਾ ਸਾਹ ਲਿਆ ਹੋਣਾ, ਪਰ ਜਿਹਨੇ ਵੀ ਇਹ ਖਬਰ ਸੁਣੀ, ਇਹ ਗੱਲ ਸੁਣੀ, ਉਸ ਦੀਆਂ ਤਾਹਾਂ ਨਿਕਲ ਗਈਆਂ, ਕਿਉਂਕਿ ਉਸ ਕੁੜੀ ਦੇ ਚਿਹਰੇ ਨੂੰ ਬੁਰੀ ਤਰ੍ਹਾਂ ਦੇ ਨਾਲ ਖਰਾਬ ਕਰ ਦਿੱਤਾ ਗਿਆ ਸੀ, ਖੂਨੋ ਖੂਨ ਸੀ। ਅਤੇ ਜਦੋਂ ਪਤਾ ਲੱਗਿਆ ਕਿ ਇਸ ਕੁੜੀ ਦੇ ਪਿਓ ਦੀ ਪਹਿਲਾਂ ਜਾਨ ਜਾ ਚੁੱਕੀ ਹੈ ਅਤੇ ਹੁਣ ਉਸ ਦੀ ਮਾਂ ਨੇ ਹੀ ਇੰਜ ਕੀਤਾ ਹੈ, ਤਾਂ ਹਰ ਕੋਈ ਹੁਣ ਇਹੀ ਆਖ ਰਿਹਾ ਹੈ ਕਿ ਇਸ ਮਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤੁਸੀਂ ਕੀ ਸੋਚਦੇ ਹੋ ਕਿ ਇਹੋ ਜਿਹੇ ਲੋਕਾਂ ਨੂੰ, ਜਿਹੜੇ ਕਿ ਆਪਣੇ ਹੀ ਘਰ ਦੇ ਜੀਆਂ ਦੇ ਨਾਲ ਇੰਜ ਕਰਦੇ ਨੇ, ਸਿਰਫ ਆਪਣੀ ਆਸ਼ਕੀ ਦੇ ਚੱਕਰ ਦੇ ਵਿੱਚ, ਉਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ।
ਟਾਈਮ ਦਾ ਜੀ?
ਇਹਨਾਂ ਦਾ ਰਿਲੇਸ਼ਨ ਤਕਰੀਬਨ 8 ਮਹੀਨੇ ਦਾ, ਪਲੈਨਿੰਗ ਇਹਨਾਂ ਦੀ ਇੱਕ ਹਫ਼ਤੇ ਤੋਂ ਚੱਲ ਰਹੀ ਸੀਗੀ। ਇਹ ਮਰਡਰ ਜਿਹੜਾ ਸੀਗਾ, ਸਤਿਗੁਰ ਤੇ ਉਹਦਾ ਦੋਸਤ ਆ ਜਿਹੜਾ ਗੁਰਸ਼ਰਨ ਉਰਫ ਬਿੱਲਾ, ਇਹਨਾਂ ਨੇ ਤਿੰਨਾਂ ਨੇ ਰਲ ਕੇ ਬਣਾਇਆ ਸੀਗਾ। ਜਿਹੜਾ ਬਿੱਲਾ ਸੀਗਾ, ਉਹ ਇਹਨੂੰ ਇਹਦੇ ਘਰੇ ਛੱਡ ਕੇ ਗਿਆ ਸੀਗਾ ਤੇ ਉਦੋਂ ਮਰਡਰ ਕਰਨ ਤੋਂ ਬਾਅਦ ਲੈ ਕੇ ਗਿਆ ਸੀਗਾ। ਤੇ ਜਿਹੜਾ ਸਤਿਗੁਰ ਆ, ਉਹਨੇ ਮਰਡਰ ਕੀਤਾ ਸੀਗਾ। ਇਹਦੀ ਮਦਰ ਮਰਡਰ ਹੋਣ ਤੋਂ ਪਹਿਲਾਂ ਘਰੋਂ ਚਲੀ ਗਈ ਸੀਗੀ ਤੇ ਉਦੋਂ ਬਾਅਦ ਨੈਕਸਟ ਡੇ ਇਹ ਘਰੇ ਆਈ।
ਕਿੱਥੇ ਚਲੇ ਗਏ ਸੀ?
ਇਹ ਆਪਣੀ ਇਹਦੀ ਬੇਟੀ ਰਹਿੰਦੀ ਆ ਲਾਹੌਰ ਆ, ਉਹਦੇ ਕੋਲ ਚੱਲ ਗਈ ਸੀ।
ਤੇ ਇਹਨਾਂ ਦਾ ਕੀ ਰੋਲ ਕੀ ਰਿਹਾ, ਕਿਵੇਂ ਕਤਲ ਕੀਤਾ?
ਇਹ ਜਿਹੜਾ ਮੁੰਡਾ ਜੀ, ਇਹਨੇ ਪਹਿਲਾਂ ਇਹਦੀ ਮਦਰ ਘਰੇ ਸੀਗੀ ਤੇ ਮੁੜ ਕੇ ਇਹ ਮੁੰਡਾ ਘਰੇ ਚਲਿਆ ਗਿਆ। ਇਹ 6 ਕੁ ਵਜੇ ਦੀ ਤਕਰੀਬਨ ਗੱਲ ਆ, 6 ਕੁ ਵਜੇ ਮੁੰਡਾ ਘਰੇ ਗਿਆ ਤੇ ਇਹਦੀ ਮਦਰ ਉਹਨੂੰ ਅੰਦਰ ਛੱਡ ਕੇ, ਲੋਕ ਲਾ ਕੇ ਘਰੋਂ ਚਲੀ ਗਈ। ਉਹ ਜਿਹੜਾ ਜਿੰਦਾ ਸੀਗਾ, ਉਹਦੀਆਂ ਚਾਬੀਆਂ ਇੱਕ ਇਹਦੀ ਬੇਟੀ ਕੋਲ ਹੁੰਦੀ ਸੀ, ਇੱਕ ਇਹਦੀ ਮਦਰ ਕੋਲ ਹੁੰਦੀ ਸੀ। ਤੇ ਜਦੋਂ ਇਹਦੀ ਲੜਕੀ ਘਰੇ ਆਈ ਆ ਤਾਂ ਪਹਿਲਾਂ ਫਸਟ ਉਹਨੇ ਉਹਦੇ ਜਿਹੜਾ ਆਪਣਾ ਸੋਟਾ ਹੁੰਦਾ, ਉਹਦੇ ਨਾਲ ਉਹਦੇ ਸਿਰ 'ਚ ਵਾਰ ਕੀਤਾ। ਦੋ ਤਿੰਨ ਸਿਰ 'ਚ ਵਾਰ ਕਰਨ ਤੋਂ ਬਾਅਦ ਉਹ ਥੱਲੇ ਡਿੱਗੀ। ਫਿਰ ਉਹਨੂੰ ਥੱਲੇ ਦੂਜੇ ਕਮਰੇ 'ਚ ਲੈ ਗਿਆ। ਉਸ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਖੱਪਰਾ ਹੁੰਦਾ ਜਿਹੜਾ ਆਪਣਾ ਇੰਨੇ ਸਾਈਜ਼ ਦਾ, ਉਹਦੇ ਨਾਲ ਇਹਦੇ ਸਾਰੇ ਮੂੰਹ ਦੇ ਉੱਪਰ ਇਹਨੇ ਵਾਰ ਕੀਤਾ, ਉਹਦੇ ਨਾਲ ਇਹਨੂੰ ਮਾਰਿਆ।
ਕਿੱਥੇ ਕਿੱਥੇ ਸੱਟਾਂ ਨੇ?
ਇਹਦੇ ਫੇਸ ਦੇ ਉੱਪਰ, ਇਹ ਫੇਸ ਤੋਂ ਲੈ ਕੇ ਤੇ ਗਰਦਨ ਦੇ ਉੱਤੇ ਸੱਟਾਂ ਨੇ ਤੇ ਪਿੱਛੇ ਸਿਰ ਦੇ ਉੱਤੇ ਆ ਜਿੱਥੇ ਇਹਨੇ ਬਿੰਡਾ ਮਾਰਿਆ।
ਲੜਕੀ ਦਾ ਨਾਮ ਕੀ ਹੈ ਤੇ ਕਿੰਨੀ ਕੁ ਉਮਰ ਸੀ ਜੀ?
ਲੜਕੀ ਦਾ ਨਾਮ ਅਨੂ ਸੀਗਾ ਤੇ ਉਹਦੀ ਉਮਰ 26-27 ਸਾਲ।
ਮਾਰਿਆ ਕਿਵੇਂ ਮਤਲਬ ਇਹ ਪਹਿਲੇ ਅੰਦਰ ਸੀ?
ਇਹ ਪਹਿਲਾਂ ਹੀ ਅੰਦਰ ਸੀਗਾ। ਇਹ ਲੁੱਕ ਕੇ ਬੈਠਾ ਸੀਗਾ ਕੰਧ ਦੀ ਸਾਈਡ ਤੇ, ਤੇ ਜਦੋਂ ਲੜਕੀ ਆਈ ਆ ਤਾਂ ਇਹਨੇ ਪਹਿਲਾਂ ਉਹਦੀ ਅੱਖਾਂ 'ਚ ਮਿਰਚਾਂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਬਾਅਦ ਜਿਹੜਾ ਸੋਟਾ ਹੁੰਦਾ ਆਪਣਾ, ਉਹਦੇ ਨਾਲ ਇਹਨੇ ਮੂੰਹ ਦੇ ਸਿਰ 'ਚ ਵਾਰ ਕੀਤੇ ਤੇ ਫਿਰ ਉਦੋਂ ਬਾਅਦ ਜਿਹੜਾ ਟਪਰਾ ਹੁੰਦਾ ਲੋਹੇ ਦਾ, ਉਹਦੇ ਨਾਲ ਇਹਦੇ ਮੂੰਹ ਤੇ ਸਾਰੇ ਵਾਰ ਕੀਤਾ ਤੇ ਗਰਦਨ ਤੇ ਸੱਟਾਂ ਲੱਗੀਆਂ।
ਅੱਖਾਂ 'ਚ ਮਿਰਚਾਂ ਪਾ ਕੇ ਵੀ ਇਹਨਾਂ ਦੀ ਸਾਈਡ ਤਾਂ ਹੀ ਜਿਹੜੀ ਹੋਈ।
ਹਾਂਜੀ ਹਾਂ, ਅੱਖਾਂ ਦੇ ਵਿੱਚ ਇਹਨੇ ਪਾਈਆਂ ਸੀ।
ਪੁਲਿਸ ਨੂੰ ਕਿੰਨੀ ਕੁ ਕੜੀ ਮੁਸ਼ੱਕਤ ਕਰਨੀ ਪਈ?
ਪੁਲਿਸ ਨੂੰ ਦੇਖੋ ਜੀ, ਹਰੇਕ ਜਿਹੜਾ ਵੀ ਕ੍ਰਾਈਮ ਹੁੰਦਾ ਪੁਲਿਸ ਦਾ ਬੜਾ ਐਫਰਟ ਲੱਗਦਾ ਉਹਨੂੰ ਟਰੇਸ ਕਰਨ ਦੇ ਲਈ। ਸਾਰੀ ਇਹ ਲੇਟ ਨਾਈਟ ਦਾ ਇਨਸੀਡੈਂਟ ਸੀਗਾ, ਗੁਆਂਢੀਆਂ ਤੋਂ ਸਾਨੂੰ ਪਤਾ ਲੱਗਿਆ ਵੀ 10 ਕੁ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਉਦੋਂ ਤੋਂ ਲੈ ਕੇ ਅਸੀਂ ਦਿਨ ਰਾਤ ਕਰਕੇ ਤੇ 36-36 ਘੰਟੇ ਲਾ ਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ ਤੇ ਇਹਦਾ ਰਿਲੇਸ਼ਨ ਸੀਗਾ, CDR ਵਗੈਰਾ ਪਾਈ ਆ, ਉਹਨੂੰ ਲੈ ਕੇ ਅਸੀਂ ਲਿੰਕ ਐਵੀਡੈਂਸ ਕਲੈਕਟ ਕਰਕੇ ਉਦੋਂ ਬਾਅਦ ਫਿਰ ਇਹਨੂੰ ਬੜੀ ਮੁਸ਼ੱਕਤ ਦੇ ਨਾਲ ਟਰੇਸ ਕੀਤਾ।
ਲੜਕੀ ਦੀ ਮਾਂ ਦੀ ਉਮਰ ਕਿੰਨੀ ਆ, ਜਿਹੜੇ ਦੋਸ਼ੀ ਨੇ ਉਹਨਾਂ ਦੀ ਕਿੰਨੀ?
ਜਿਹੜੀ ਲੜਕੀ ਦੀ ਮਦਰ ਆ ਜੀ, ਉਹਦੀ ਉਮਰ ਤਕਰੀਬਨ 62 ਸਾਲ ਦੀ ਉਮਰ ਆ, ਜਿਹੜਾ ਲੜਕਾ ਉਹਦੀ ਤਕਰੀਬਨ 30 ਸਾਲ ਦੀ ਉਮਰ ਆ ਤੇ ਲੜਕੀ ਆ ਜਿਹੜੀ ਉਹ 26 ਸਾਲ ਦੀ।
ਰਿਲੇਸ਼ਨ ਕਿੰਨੇ ਟਾਈਮ ਤੋਂ ਸੀਗਾ ਜੀ?
ਇਹ ਰਿਲੇਸ਼ਨ ਇਹਦਾ ਜੀ 1 ਸਾਲ ਤੋਂ ਸੀਗਾ। ਇਹ ਈ ਰਿਕਸ਼ਾ ਚਲਾਉਂਦਾ ਲੜਕਾ ਤੇ ਉੱਥੋਂ ਇਹਦੇ ਕੰਟੈਕਟ 'ਚ ਆਇਆ, ਇਹਨੂੰ ਪਹਿਲਾਂ ਲੈ ਜਾਂਦਾ ਹੁੰਦਾ ਸੀਗਾ ਤੇ ਛੱਡ ਆਉਂਦਾ ਹੁੰਦਾ ਸੀਗਾ। ਇਹਦੀ ਲੜਕੀ, ਇਹਦੀ ਮਦਰ ਆ ਜਿਹੜੀ, ਉਹ ਇੱਥੇ ਦੁਕਾਨ ਤੇ ਕੰਮ ਕਰਦੀ ਸੀਗੀ ਤੇ ਉੱਥੋਂ ਇਹਨਾਂ ਦਾ ਫਿਰ ਰਿਲੇਸ਼ਨ ਬਿਲਡਅਪ ਹੋਇਆ ਸੀ।
ਹਾਏ, ਫਿਰ ਮੈਂ ਹੁਣ ਮੈਂ ਕਿਹਾ 8 ਵੱਜ ਗਏ, ਮੈਂ ਜਾਵਾਂ, ਮੈਂ 9 ਵਜੇ ਜਾਣਾ ਹੋਊ। ਮੈਂ ਸਰਫ ਲਿਆ ਤਾਂ ਮੇਰੇ ਹੱਥ 'ਚ ਹੈ ਸਰਫ। ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ ਕੀ ਗੱਲ ਹੋਈ ਹੈ?
ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ। ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਹਾਂ।
ਅੱਛਾ, ਤੁਸੀਂ ਹੁਣ
ਮੈਂ ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ BRC ਬੱਸ ਨਾਲ ਐਕਸੀਡੈਂਟ ਹੋ ਕੇ, 22 ਚ ਮਰ ਗਿਆ। ਉਦੋਂ ਉਹਦੀ 5 ਦਿਨਾਂ ਦੀ ਕੁੜੀ ਸੀ। ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਅਸੀਂ ਮੌਤ ਨੂੰ ਭੁੱਲ ਸਕੇ।
ਲਗਭਗ 7 ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅਸੀਂ ਇਹ ਲੌਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਹੈ।
ਇਹ ਕੋਈ ਮੁੰਡਾ ਜੀ 40 ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ। ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ 9 ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ, ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ, ਵਿਸਾਖੀ ਜੀ ਕੋਲ। ਫਿਰ ਅਸੀਂ ਚਾਰ ਛੇ ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ। ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤਾਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ। ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ। ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ। ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਈ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ, ਉਹ ਤੋੜ ਕੇ ਅੰਦਰ ਵੜੇ। ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲੇ।
ਸਾਰੀ ਖੂਨ ਨਾਲ ਲੱਥਪੱਥ ਸੀ?
ਖੂਨ ਨਾਲ ਲੱਥਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਉਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ। ਅੰਨੂ ਜੀ, ਇਹ ਲਗਭਗ 30-32 ਸਾਲ ਦੀ ਹੋਈ।
ਅੱਛਾ ਜੀ। ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁਦਾ ਚੱਲ ਰਿਹਾ ਸੀ। ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਵਾਂ। ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ।